ਗੇਂਦੇ ਦੇ ਫੁੱਲਾਂ ਨੂੰ ਤੁਸੀਂ ਪੰਜ ਫੁੱਲਾਂ ਨੂੰ ਲਓ, ਉਹਨੂੰ ਗਰਮ ਪਾਣੀ 'ਚ ਪਾ ਲਓ ਤਾਂ ਕਿ ਉਹਦੇ 'ਚ ਜਿਹੜਾ ਕਿੱਟਾ ਮਿੱਟੀ ਜਿਹੜੀ ਹੈਗੀ ਆ ਉਹ ਬਾਹਰ ਨਿਕਲ ਜਾਵੇ। ਉਸ ਤੋਂ ਬਾਅਦ ਗੇਂਦੇ ਦੇ ਫੁੱਲਾਂ ਦੀ ਪੰਖੜੀਆਂ ਕੱਢੋ, ਦੋ ਫੁੱਲ ਸਵੇਰੇ, ਦੋ ਫੁੱਲ ਦੁਪਹਿਰੇ, ਦੋ ਫੁੱਲ ਰਾਤੀ, ਪਾਣੀ ਦੇ ਨਾਲ ਖਾ ਲਓ ਜਾਂ ਦਹੀਂ 'ਚ ਪਾ ਕੇ ਖਾ ਲਓ। ਤੁਹਾਨੂੰ ਸੱਤਾਂ ਦਿਨਾਂ ਦੇ ਵਿੱਚ ਸੈੱਲ ਘਟਣਾ ਜਾਂ ਹੱਡੀ ਤੋੜ ਬੁਖਾਰ, ਜਿਹਨੂੰ ਅਸੀਂ ਚਿਕਨਗੁਨੀਆ ਕਹਿੰਦੇ, ਉਹਦੇ ਲੱਛਣ ਘੱਟਦੇ ਨਜ਼ਰ ਆਉਣਗੇ।
ਘਟਦੇ ਨਜ਼ਰ।
ਤੁਹਾਡਾ ਦਰਦ ਜਿਹੜਾ ਵੈ ਉਹ ਸੱਤਰ ਪੈਸੇ ਵੈਸੇ ਹੀ ਠੀਕ ਹੋ ਜਾਊਗਾ ਤੇ ਤੁਹਾਡੇ ਸੈੱਲ ਜਲਦੀ ਕਿਤੇ ਨਹੀਂ ਘਟਣਗੇ।
ਸਰ, ਹੁਣ ਜਿਵੇਂ ਆਪਾਂ ਇਹ ਆਪਾਂ ਵੱਡਿਆਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ, ਬੱਚੇ
ਸਰ ਜੀ, ਦੋ ਸਾਲ ਤੋਂ ਲੈ ਕਰਕੇ ਅੱਸੀ ਸਾਲ ਤੱਕ ਦੇ ਬਜ਼ੁਰਗ ਗੇਂਦੇ ਦੇ ਫੁੱਲ ਖਾ ਸਕਦੇ ਨੇ।
ਦੋ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗ
ਜਿਹੜਾ ਮਰਜ਼ੀ ਵੀਰ ਗੇਂਦੇ ਦੇ ਫੁੱਲ ਖਾ ਸਕਦਾ ਹੈ।
ਗੇਂਦੇ ਦੇ ਫੁੱਲ ਨਾਲ ਜਿਹੜੇ ਸੈੱਲ ਘਟਦੇ ਨੇ ਉਹ ਠੀਕ ਹੋ ਜਾਣਗੇ, ਹੁਣ ਸਭ ਤੋਂ ਇੱਕ ਹੋਰ ਜਿਹੜੀ ਹੈ ਇੱਕ ਗੱਲ ਦਿਮਾਗ ਦੇ ਵਿੱਚ ਆਉਂਦੀ ਹੈ ਕਿ ਅੱਖਾਂ ਦੇ ਵਿੱਚ ਐਲਰਜੀ ਵੀ ਹੋ ਸਕਦੀ ਹੈ।
ਉਹ ਡੈਫੀਨਿਟਲੀ ਬੈਟਰ ਹੋ ਜਾਣਗੇ, ਬੈਟਰ ਹੋ ਜਾਣਗੇ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਕਿਉਂਕਿ ਹਵਾ ਦੇ ਵਿੱਚ ਵੀ ਨਮੀ ਹੈ, ਜੋ ਆਪਾਂ ਆਪਾਂ ਕਹਿੰਦੇ ਜਿਹੜੇ ਪਸ਼ੂ ਮਰੇ ਨੇ ਪਾਣੀ ਦੇ ਵਿੱਚ, ਉਹਦੇ ਨਾਲ ਜਿਹੜੀ ਕੋਈ ਬਿਮਾਰੀ ਹਵਾ ਦੇ ਨਾਲ ਕੋਈ ਸਮੈਲ ਆਣੀ ਸ਼ੁਰੂ ਹੋ ਜਾਂਦੀ ਆ, ਉਹ ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਵੀ ਐਲਰਜੀ ਦਾ ਕਾਰਨ ਬਣਦੀ ਹੈ।
ਵੀ ਜੀ ਇਹਨੂੰ ਐਲਰਜੀ ਕਹਿੰਦੇ, ਐਲਰਜੀਕਲ ਰਨਾਈਟਿਸ।
ਹੂੰ
ਐਲਰਜੀਕਲ ਰਨਾਈਟਿਸ ਕੀ ਹੁੰਦਾ? ਛਿੱਕਾਂ ਲੱਗਣੀਆਂ, ਅੱਖਾਂ 'ਚੋਂ ਪਾਣੀ ਵਹਿਣਾ, ਨੱਕ ਬਹਿਣਾ, ਬੁਖਾਰ ਚੜ੍ਹ ਜਾਣਾ। ਇਹਦਾ ਸਭ ਤੋਂ ਵਧੀਆ ਇਲਾਜ ਹੈ ਕਿ ਜਿੱਦਾਂ ਤੁਹਾਨੂੰ ਪਹਿਲੀ ਛਿੱਕ ਆਉਂਦੀ ਹੈ, ਸਿਰਫ ਸੱਤ ਦਾਣੇ ਕਾਲੀ ਮਿਰਚ ਦੇ, ਸੱਤ ਦਾਣੇ ਕਾਲੀ ਮਿਰਚ ਦੇ ਸਾਬਤ ਤੁਹਾਡੇ ਘਰ ਪਏ ਹੋਣਗੇ।
ਹੂੰ ਸੱਤ ਦਾਣੇ।
ਉਹ ਸੱਤ ਦਾਣੇ ਕਾਲੀ ਮਿਰਚ ਦੇ ਆਪਣੇ ਹੱਥ 'ਚ ਲਓ ਸਵੇਰੇ ਖਾਲੀ ਪੇਟ, ਉਹਨੂੰ ਮੂੰਹ 'ਚ ਪਾਓ ਤੇ ਗਰਮ ਪਾਣੀ ਨਾਲ ਲੈ ਲਓ, ਜਿੱਦਾਂ ਅਸੀਂ ਗੋਲੀਆਂ ਲੈਂਦੇ ਹਾਂ।
ਹੂੰ
ਵਿਸ਼ਵਾਸ ਕਰਿਓ, ਪੰਤਾਲੀ ਮਿੰਟ ਦੇ ਅੰਦਰ ਅੰਦਰ ਤੁਹਾਡੀ ਛਿੱਕਾਂ ਆਉਣ ਦੀ ਸਮੱਸਿਆ ਜਿਹੜੀ ਹੈ ਉਹ ਉਸੇ ਵੇਲੇ ਬੈਟਰ ਹੋ ਜਾਏਗੀ ਵੀਰ ਜੀ।
ਜਿਵੇਂ ਸੱਤ ਕਾਲੀਆਂ ਮਿਰਚਾਂ ਦਾ ਇਸਤੇਮਾਲ ਕਰਨ ਦੇ ਨਾਲ ਹੀ
ਛਿੱਕਾਂ ਨੂੰ ਉਸੇ ਵੇਲੇ ਐ ਆਰਾਮ ਆਊ ਜਿਵੇਂ ਅੰਗਰੇਜ਼ੀ ਗੋਲੀ ਖਾਧੀ ਹੁੰਦੀ। ਅੰਗਰੇਜ਼ੀ ਗੋਲੀ ਵੀ ਸ਼ਾਇਦ ਲੇਟ ਕੰਮ ਕਰੂਗੀ, ਉਹ ਉਦੋਂ ਪਹਿਲਾਂ ਕੰਮ ਕਰ ਜੂਗੀ।
ਹਾਂ, ਜਿਵੇਂ ਸਰ ਆਪਾਂ ਦੇਖਦੇ ਹਾਂ ਕਿ ਹੈਪੇਟਾਈਟਸ ਏ ਤੇ ਈ ਦਾ ਵੀ ਖਤਰਾ ਮੰਡਰਾ ਰਿਹਾ ਆ, ਉਹਦਾ ਉਹਦਾ ਆਪਾਂ ਕਿਵੇਂ ਬਚੇ?
ਹੈਪੇਟਾਈਟਿਸ ਏ ਤੇ ਹੈਪੇਟਾਈਟਿਸ ਈ ਜਿਹੜੀ ਹੈ ਵਾਟਰ ਬੋਰਨ ਡਿਸਆਰਡਰ, ਜਿਹੜਾ ਕਿ ਪਾਣੀ ਦੇ ਕਾਰਨ ਹੁੰਦੇ ਨੇ, ਗੰਦੇ ਪਾਣੀ ਪੀਣ ਕਰਕੇ।
ਹੂੰ
ਉਹਦਾ ਇੱਕੋ ਹੀ ਇਲਾਜ ਹੈ ਕਿ ਆਲੂ ਬੁਖਾਰੇ ਤੇ ਪਲੱਸ ਤੁਸੀਂ ਇਮਲੀ ਜਿਹੜੀ ਹੈ ਰਾਤ ਨੂੰ ਪਾਣੀ 'ਚ ਭਿਓ। ਦੋ ਆਲੂ ਬੁਖਾਰੇ ਰੋਜ਼, ਸੁੱਕੇ ਆਲੂ ਬੁਖਾਰੇ ਬਾਜ਼ਾਰੋਂ ਮੰਗਾ ਲਓ, ਉਹ ਰਾਤ ਨੂੰ ਪਾਣੀ 'ਚ ਭਿਓ, ਪਲੱਸ ਇਮਲੀ ਬਾਜ਼ਾਰੋਂ ਮਿਲ ਜਾਂਦੀ ਹੈ, ਉਹ ਦੋਨਾਂ ਨੂੰ ਪਾਣੀ 'ਚ ਪੀ ਲਓ।
ਹੂੰ
ਸਵੇਰ ਨੂੰ ਉਹ ਪਾਣੀ ਨੂੰ ਮੱਥ ਲਓ, ਮੱਥ ਕੇ ਛਾਣ ਕੇ ਉਹਦਾ ਪਾਣੀ ਸਵੇਰੇ ਇੱਦਾਂ ਹੀ ਸ਼ਾਮਾਂ ਨੂੰ ਪੀਓ।
ਹੂੰ
ਤੁਹਾਨੂੰ ਨਜ਼ਰ ਆ ਜਾਊਗਾ ਕਿ ਜਿਹੜਾ ਤੁਹਾਡਾ ਹੈਪੇਟਾਈਟਿਸ ਏ ਤੇ ਈ ਹੈ, ਕਿਉਂਕਿ ਹੈਪੇਟਾਈਟਿਸ ਏ ਤੇ ਈ ਦੇ ਵਿੱਚ ਸਿਰਫ ਤੁਹਾਡੇ O T P T ਜਿਹੜੇ ਨੇ ਉਹ ਤਿੰਨ ਗੁਣਾ, ਚਾਰ ਗੁਣਾ ਨਹੀਂ, ਸੌ ਗੁਣਾ ਤੱਕ ਹੋ ਜਾਂਦਾ, ਮਤਲਬ ਦੋ ਸੌ ਤੋਂ ਤਿੰਨ ਸੌ ਤੋਂ ਲੈ ਕਰਕੇ ਢਾਈ ਹਜ਼ਾਰ ਤੋਂ ਤਿੰਨ ਹਜ਼ਾਰ ਤੱਕ ਹੋ ਜਾਂਦੇ ਨੇ। ਜਿਹੜਾ ਤੁਹਾਡਾ ਜੌਂਡਿਸ ਹੈ, ਜਿਹਨੂੰ ਅਸੀਂ ਪੀਲੀਆ ਕਹਿੰਦੇ ਹਾਂ, ਉਹ ਅਪਰੋਕਸੀਮੇਟਲੀ ਸੱਤ ਅੱਠ ਦੇ ਨੇੜੇ ਤੇੜੇ ਪਹੁੰਚ ਜਾਂਦਾ।
ਹੂੰ।
ਇਹ ਡਰਨ ਵਾਲੀ ਕੋਈ ਬਿਮਾਰੀ ਨਹੀਂ ਹੈ। ਇਹ ਸੱਤ ਅੱਠ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਮੋੜਾ ਪੈ ਜਾਊਗਾ ਇਸ ਇੱਕ ਔਸ਼ਧੀ ਦੇ ਨਾਲ। ਬਟ ਮੇਰੀ ਪਰਸਨਲ ਸਲਾਹ ਹੈ ਕਿ ਜਿਹੜਾ ਵੀ ਵੀਰ ਅੱਜ ਦੇ ਟਾਈਮ 'ਚ ਪਾਣੀ ਪੀਵੇ, ਉਹ ਪਾਣੀ ਨੂੰ ਪਹਿਲਾਂ ਗਰਮ ਪਾਣੀ ਕਰੇ, ਉਹਨੂੰ ਠੰਡਾ ਕਰਕੇ ਫੇਰ ਪੀਵੇ, ਡਾਇਰੈਕਟ ਪਾਣੀ ਨਾ ਪੀਵੇ।